ਪ੍ਰਦੀਪ ਮਿੱਤਲ।
ਪ੍ਰਦੀਪ ਜੀ, ਅੱਜ ਕਾਹਦੀ ਖੁਸ਼ੀ 'ਚ ਜਿਹੜੇ ਲੱਡੂ ਵੰਡੇ ਜਾ ਰਹੇ ਆ?
ਦੇਖੋ, ਅੱਜ ਬਹੁਤ ਵੱਡੀ ਖੁਸ਼ੀ ਮਿਲੀ ਆ। Punjab ਸਰਕਾਰ ਦੇ ਕੰਮਾਂ ਤੇ, ਬਾਈ ਭਗਵੰਤ ਸਿੰਘ ਮਾਨ ਜੀਆਂ ਦੇ ਕੰਮਾਂ ਤੇ ਮੋਹਰ ਲਾਈ ਹੈ ਪਬਲਿਕ ਨੇ। jalandhar ਦੀ ਜੋ ਜਿਮਨੀ ਚੋਣ ਸੀ, ਸਾਰਿਆਂ ਨੂੰ ਪਤਾ ਹੀ ਆ, ਮਹਿੰਦਰ ਭਗਤ ਜੀ ਨੇ ਬਹੁਤ ਵੱਡੀ ਲੀਡ ਤੇ ਜਿੱਤ ਹਾਸਲ ਕੀਤੀ ਆ। ਲਗਭਗ 37,000 ਵੋਟਾਂ ਤੇ ਉਹਨਾਂ ਨੇ ਜਿੱਤ ਹਾਸਲ ਕੀਤੀ ਹੈ ਤੇ ਮੇਰਾ ਖਿਆਲ 60% ਵੋਟ ਉਹਨਾਂ ਨੂੰ ਇਕੱਲਿਆਂ ਨੂੰ ਪਈ ਆ, ਬਾਕੀ ਸਾਰੀ ਵੋਟ ਸਾਰੀਆਂ ਪਾਰਟੀਆਂ ਨੂੰ ਪਈ ਆ।
ਅਗਰ ਗੱਲ ਕਰੀਏ ਜਿਹੜੀ ਪਿਛਲੀ ਐਮਐਲਏ ਹਾਰੇ ਨੇਗੇ, ਉਹ ਕਹਿੰਦੇ ਸੀ ਵੀ Punjab ਦੀ ਜਿਹੜੀ ਸਰਕਾਰ ਆ ਉਹਨੇ ਕੰਮ ਨਹੀਂ ਕਰੇ, ਵੀ ਉਹਨਾਂ ਨੂੰ ਪਤਾ ਲੱਗ ਜੂ ਚੋਣਾਂ 'ਚ। ਤੁਹਾਨੂੰ ਕਿਵੇਂ ਲੱਗਦਾ ਇਹ ਚੀਜ਼ਾਂ ਨੂੰ ਗੱਲਾਂ?
ਦੇਖੋ ਜੀ, ਅੱਜ ਇਹ ਪਬਲਿਕ ਨੇ ਉਸ ਬਾਈ ਭਗਵੰਤ ਮਾਨ ਜੀ ਦੇ ਆਮ ਆਦਮੀ ਪਾਰਟੀ ਸਰਕਾਰ ਦੇ ਕੰਮਾਂ ਤੇ ਮੋਹਰ ਲਾਈ ਆ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਦੇਖੋ, ਐਡੀ ਵੱਡੀ ਲੀਡ ਜਿਮਨੀ ਚੋਣ ਚ ਹੋਣੀ ਆਪਣੇ ਆਪ 'ਚ ਇੱਕ ਬਹੁਤ ਵੱਡੀ ਗੱਲ ਆ।
ਕਿਵੇਂ ਦੇਖਦੇ ਹੋ ਜਿਹੜੀ ਅੱਜ ਦੀ ਜਿੱਤ ਹੈ, ਤਕਰੀਬਨ ਇੰਨੇ ਦਿਨਾਂ ਤੋਂ, ਮਹੀਨੇ ਤੋਂ?
ਦੇਖੋ, ਸਾਰੇ ਵਰਕਰਾਂ 'ਚ ਬਹੁਤ ਵੱਡੀ ਖੁਸ਼ੀ ਦੀ ਲਹਿਰ ਹੈ। ਸਾਰੇ ਵਰਕਰਾਂ ਨੂੰ ਇਸ ਗੱਲ ਦੀ ਖੁਸ਼ੀ ਆ। ਸਾਡੇ ਭਵਾਨੀਗੜ੍ਹ 'ਚ ਅੱਜ ਸਾਡੀ ਸਮੁੱਚੀ ਟੀਮ ਆਮ ਆਦਮੀ ਪਾਰਟੀ ਦੀ ਖੜੀ ਆ। ਟਰੱਕ ਯੂਨੀਅਨ ਦੇ ਪ੍ਰਧਾਨ ਜੀ, ਸ਼ਹਿਰੀ ਪ੍ਰਧਾਨ ਜੀ, ਲੱਖਾ ਜੀ, ਸਾਰੇ ਖੜੇ ਨੇ। ਦੇਖੋ, ਸਾਰਿਆਂ ਦੇ ਚਿਹਰਿਆਂ ਤੇ ਖੁਸ਼ੀ ਹੈ ਵੀ ਸਾਨੂੰ ਆਪਣੇ ਆਪ ਨੂੰ ਇੱਕ ਮਾਣ ਮਹਿਸੂਸ ਹੋ ਰਿਹਾ ਵੀ ਜੋ ਸਾਡੀ ਪਾਰਟੀ ਨਾਲ ਅਸੀਂ ਜਿਹੜੀ ਨਾਲ ਜੁੜੇ ਆ, ਇੱਕ ਉਹ ਅੱਛੇ ਕੰਮ ਕਰ ਰਹੀ ਆ ਉਹ ਸਰਕਾਰ ਤੇ ਅੱਛੇ ਕੰਮਾਂ ਦੀ ਅੱਜ ਜਿੱਤ ਹੋਈ ਆ।
ਜਿਹੜੀ ਆਉਣ ਵਾਲੀ ਜਿਮਨੀ ਚੋਣ ਆ, ਤੁਹਾਨੂੰ ਲੱਗਦੀ ਜਿਵੇਂ ਬਰਨਾਲੇ ਦੀ ਆ ਜਾਂ ਹੋਰ ਹੈ, ਵੀ ਬੜੇ ਬਹੁਮਤ ਨਾਲ ਜਿਸ ਤਰ੍ਹਾਂ?
ਬਿਲਕੁਲ, ਜਿਵੇਂ ਇਹ ਬਹੁਮਤ ਹੋਇਆ ਜੀ, ਐਦੂ ਵੀ ਸ਼ਾਇਦ ਐਦੂ ਵੀ ਪ੍ਰਮਾਤਮਾ ਕਰੇ ਐਦੂ ਵੀ ਵੱਡੀ ਲੀਡ ਤੇ ਅਸੀਂ ਜਿੱਤੀਏ।
ਗੁਰਪ੍ਰੀਤ ਸਿੰਘ ਫੱਗੂ ਵਾਲਾ ਜੀ, ਪ੍ਰਧਾਨ ਟਰੱਕ ਯੂਨੀਅਨ ਭਵਾਨੀਗੜ੍ਹ।
ਪ੍ਰਧਾਨ ਜੀ, ਅੱਜ ਤੁਸੀਂ ਇੱਕ ਦੂਜੇ ਦਾ ਲੱਡੂਆਂ ਨਾਲ ਮੂੰਹ ਮਿੱਠਾ ਕਰਾਇਆ, ਕਿਵੇਂ ਦੇਖਦੇ?
ਵਧੀਆ ਗੱਲ ਹੈ ਜੀ, ਮਤਲਬ ਚੋਣ ਜਿੱਤੀ ਹੈ 37,000 ਤੇ ਮਹਿੰਦਰ ਭਗਤ ਜੀ ਨੇ jalandhar, ਉਹਦੇ ਕਰਕੇ ਖੁਸ਼ੀ ਚ ਲੱਡੂ ਵੰਡ ਰਹੇ ਹਾਂ ਜੀ।
ਅਗਰ ਕੰਮਾਂ ਦੀ ਗੱਲ ਕਰੀਏ, Punjab ਦੇ ਮੁੱਖ ਮੰਤਰੀ ਦੇ ਜਿਹੜੇ ਲੱਗਦਾ ਵੀ ਉੱਥੇ ਜਿਵੇਂ ਆਵਾਜ਼ ਚੱਕੀ ਜਾ ਰਹੀ ਸੀ ਵੀ ਕੰਮ ਨਹੀਂ ਹੋਏ, ਆਹ ਨਹੀਂ ਹੋਇਆ, ਕਿਵੇਂ ਦੇਖਦੇ ਹੋ ਜਿੱਤ ਦੇ ਨਾਲ ਇਸ?
ਜੇ ਮਤਲਬ ਕੰਮ ਹੋਏ ਨਹੀਂ ਤਾਂ ਹੀ 37,000 ਦੀ ਲੀਡ ਦਿੱਤੀ ਹੈ, 55,000 ਵੋਟ ਪਈ ਹੈ, ਤਕਰੀਬਨ 60% ਵੋਟ ਮਹਿੰਦਰ ਭਗਤ ਜੀ ਨੂੰ ਪਈ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! Punjab ਦਾ ਮੁੱਖ ਮੰਤਰੀ ਬਾਈ ਭਗਵੰਤ ਮਾਨ ਜਿੰਦਾਬਾਦ! Punjab ਦਾ ਮੁੱਖ ਮੰਤਰੀ ਬਾਈ ਭਗਵੰਤ ਮਾਨ ਜਿੰਦਾਬਾਦ! ਮਹਿੰਦਰ ਭਗਤ ਜਿੰਦਾਬਾਦ! ਮਹਿੰਦਰ ਭਗਤ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! Punjab ਦੀ ਪੂਰੀ ਲੀਡਰਸ਼ਿਪ ਜਿੰਦਾਬਾਦ! ਬਾਈ ਮੀਤ ਹੇਰ ਜਿੰਦਾਬਾਦ! ਮਹਿੰਦਰ ਭਗਤ ਜਿੰਦਾਬਾਦ! Punjab ਦਾ ਮੁੱਖ ਮੰਤਰੀ ਬਾਈ ਭਗਵੰਤ ਮਾਨ ਜਿੰਦਾਬਾਦ! ਭਗਵੰਤ ਮਾਨ ਬਾਈ ਤੇਰੀ ਸੋਚ ਤੇ
ਠੋਕ ਕੇ।
ਭਗਵੰਤ ਮਾਨ ਬਾਈ ਤੇਰੀ ਸੋਚ ਤੇ।
ਵਾਹ ਜੀ ਵਾਹ, ਇਹਨਾਂ ਨੂੰ ਫੜਾਓ ਭੀਮ ਜੀ ਨੂੰ।
ਕਿਆ ਕਰੋ।
ਖਾ ਲਾ ਹੁਣ, ਓਏ ਖਾ ਲਾ ਹੁਣ।
ਵੀ ਲੱਡੂ ਖਵਾਉਣ ਪਿੱਛੇ ਲੜੇ।